ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਅਕਲ ਕੇ ਰੰਗ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਮੁੱਲਾ ਦੋ ਪਿਆਜ਼ਾ ਦਾ ਰੰਗ ਗੋਰਾ ਸੀ ਤੇ ਬੀਰਬਲ ਦਾ ਕਾਲਾ ਸੀ। ਇੱਕ ਦਿਨ ਦਰਬਾਰ ਵਿੱਚ ਹੀ ਅਕਬਰ ਬੀਰਬਲ ਨੂੰ ਕਹਿਣ ਲੱਗਾ, "ਬੀਰਬਲ, ਤੂੰ ਕਾਲਾ ਕਿਉਂ ਏ, ਜਦ ਕਿ ਮੁੱਲਾ ਇੰਨਾ ਗੋਰਾ ਏ?" ਬੀਰਬਲ ਕਹਿਣ ਲੱਗਾ, "ਹਜ਼ੂਰ, ਜਦ ਰੱਬ ਦਾ ਆਪਣੀਆਂ ਦਾਤਾਂ ਵੰਡਣ ਲੱਗਾ ਤਾਂ ਮੁੱਲਾ ਨੇ ਚਿੱਟਾ ਰੰਗ ਚੁਣਿਆ ਤੇ ਮੈਂ ਅਕਲ। ਇਸੇ ਲਈ ਉਹ ਗੋਰਾ ਤੇ ਅਕਲੋਂ ਖਾਲੀ ਹੈ ਤੇ ਮੈਂ ਕਾਲਾ ਹਾਂ।" Thank you. Please subscribe my channel for more videos. Please like and share.